ਇੱਕ ਕੱਲ੍ਹ ਸ਼ਾਮ ਜੇ ਨੂੰ ਇੱਕ ਬਹੁਤ ਵੱਡੀ ਖਬਰ ਆਈ ਜਿਹਦੇ ਤੇ ਆਪਾਂ ਲਗਾਤਾਰ ਚਰਚਾ ਕਰ ਰਹੇ ਸੀ ਲੈਂਡ ਪੂਲਿੰਗ ਤੇ, ਤੇ ਜਦੋਂ ਲੈਂਡ ਪੂਲਿੰਗ ਦਾ ਮਤਲਬ ਦਾ ਸ਼ਬਦ ਵਰਤਿਆ ਜਾਂਦਾ ਤੇ ਗੱਲ ਸਾਰੀ ਖੁੱਲ੍ਹ ਜਾਂਦੀ ਹੈ, ਕਿਉਂਕਿ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਲਗਭਗ ਰੋਜ਼ ਵਾਂਗੂ ਹੀ ਇਸ ਵਿਸ਼ੇ ਤੇ ਚਰਚਾ ਹੁੰਦੀ ਰਹੀ ਹੈ। ਪਰ ਕੱਲ੍ਹ ਸਰਕਾਰ ਥੋੜ੍ਹੀ ਜਿਹੀ ਪਲਟੀ ਮਾਰ ਗਈ ਹੈ। ਸਰਕਾਰ ਕਹਿੰਦੀ ਹੈ ਵੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਅਸੀਂ ਵਾਪਸ ਲੈ ਰਹੇ ਹਾਂ, ਪਰ ਵਾਪਸ ਦਬਾਅ ਕਰਕੇ ਲਈ, ਵਿਰੋਧੀ ਧਿਰ ਕਰਕੇ ਲਈ ਜਾਂ ਸੁਪਰੀਮ ਕੋਰਟ ਦੀ ਜਿਹੜੀ ਰੋਕ ਕਰਕੇ ਲਈ, ਕਿੰਨਾ ਕਾਰਨਾਂ ਕਰਕੇ ਲਈ। ਪਰ ਥੋੜ੍ਹਾ ਜਿਹਾ ਇੱਕ ਸਵਾਲ ਇਹ ਹੈ ਕਿ ਪੱਕੇ ਤੌਰ 'ਤੇ ਵਾਪਸ ਹੋ ਗਈ ਆ ਜਾਂ ਫਿਰ ਇਹ ਕਿਸੇ ਹੋਰ ਤਰੀਕੇ ਨਾਲ ਵਾਪਸ ਆਏਗੀ? ਇੱਥੇ ਮਿੱਤਰ ਕਾਫੀ ਸਵਾਲ ਕਰ ਵੀ ਰਹੇ ਸੀ, ਕੁਝ ਕਹਿ ਰਹੇ ਸੀ ਕਿ ਕਦੇ ਨਹੀਂ ਆਏਗੀ, ਕੁਝ ਕਹਿ ਰਹੇ ਸੀ ਕਿ ਇੱਕ ਸੌ ਇੱਕ ਪਰਸੈਂਟ ਆਏਗੀ ਪਰ ਹੋਰ ਤਰੀਕੇ ਨਾਲ ਆਏਗੀ, ਧੱਕੇ ਨਾਲ ਆਏਗੀ। ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਸੋਚਦੇ ਹੋ?
ਉਹ ਨਹੀਂ ਹੈ ਕਿ ਆਉਣੀ ਹੁਣ ਬਸ ਕੇ ਆ ਗਈ ਹੈ ਜਿਹੜੀ ਆਉਣੀ ਆ।
ਹੂੰ।
ਇਹ ਦੇਖੋ, ਗੱਲ ਇਹ ਆ ਕਿ ਇਹਨਾਂ ਦੇ ਨਾਲ ਜਿਹੜੀ ਹੋਈ ਆ, ਸੌ ਡੰਡੇ ਵੀ ਖਾਣ ਵਾਲੀ ਗੱਲ, ਸੌ ਗੰਢੇ ਵੀ ਖਾਣੇ ਪਏ। ਤੇ ਅਸਲ ਦੇ ਵਿੱਚ ਪਤਾ ਕੀ ਗੱਲ ਹੈ ਜੀ, ਕਿ ਇਸ ਕਹਾਣੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੁੰਝਲ ਸੀ ਕ੍ਰੈਡਿਟ ਦੀ, ਉਹੀ ਇਹਨਾਂ ਨੇ ਕੰਮ ਕੀਤਾ।
ਹੂੰ।
ਤੁਸੀਂ ਕੱਲ੍ਹ ਦਾ ਦੇਖੋਗੇ ਤੇ ਗੱਲ ਨੂੰ ਕਿਵੇਂ ਜਲੇਬੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਜੀ ਅਸੀਂ ਤੇ ਕਿਸਾਨਾਂ ਦੀ ਭਲਾਈ ਵਾਸਤੇ ਲਿਆਂਦੇ ਸਨ।
ਜੀ।
ਜਿਵੇਂ ਬਿੱਲ ਮੋਦੀ ਸਾਹਿਬ ਕਹਿੰਦੇ ਸਨ ਕਿ ਅਸੀਂ ਤੇ ਕਿਸਾਨਾਂ ਦੀ ਭਲਾਈ ਵਾਸਤੇ ਲਿਆਂਦੇ ਆ, ਜੇ ਉਹਨਾਂ ਨੂੰ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਬਸ ਠੀਕ ਠਾਕ ਆ।
ਹੂੰ। ਜੀ।
ਅਰੇ ਇਹ ਕੈਸੀ ਭਲਾਈ ਹੈ ਜਿਹੜੀ ਬਿਨਾਂ ਪੁੱਛਿਆਂ ਤੋਂ ਹੀ ਕਰਨ ਤੁਰ ਪੈਂਦੇ ਨੇ?
ਹੂੰ।
ਹਾਈ ਗੱਲਾਂ ਤੁਸੀਂ ਦੇਖੋ, ਜਦੋਂ ਇਹਨਾਂ ਨੇ ਬੇਅਦਬੀ ਰੋਕਥਾਮ ਬਿੱਲ ਲੈ ਕੇ ਆਂਦਾ, ਸੁਖਮ ਸਾਹਿਬ, ਆਪਾਂ ਪਹਿਲਾ ਨੁਕਤਾ ਇਹੋ ਚੁੱਕਿਆ ਸੀਗਾ ਕਿ ਕੀ ਤੁਸੀਂ ਸਟੇਕ ਹੋਲਡਰਸ ਜਾਂ ਜਿਹੜੀਆਂ ਜਥੇਬੰਦੀਆਂ ਜਾਂ ਹੋਰ ਨੁਮਾਇਆ ਇਹਨਾਂ ਦੀਆਂ ਧਾਰਮਿਕ ਜਥੇਬੰਦੀਆਂ ਹੁੰਦੀਆਂ ਨੇ ਵੱਖ-ਵੱਖ ਧਰਮਾਂ ਦੀਆਂ, ਕਿ ਕੀ ਤੁਸੀਂ ਉਹਨਾਂ ਦੇ ਨਾਲ ਕੋਈ ਰਾਏ ਮਸ਼ਵਰਾ ਕੀਤਾ?
ਜੀ ਜੀ। ਹੂੰ।
ਤਾਂ ਫਿਰ ਉਹਦਾ ਸਿੱਟਾ ਕੀ ਨਿਕਲਿਆ? ਸਾਰਾ ਕੁਝ ਲਮਕ ਗਿਆ ਜੀ। ਹੁਣ ਜੇ ਕੋਈ ਇਸ ਤਰ੍ਹਾਂ ਦਾ ਹੈ ਮਾਮਲਾ ਕਿ ਬਈ ਜ਼ਰੂਰਤ ਹੈ, ਉਹਦੇ 'ਚ ਕੋਈ ਚਾਰ ਛਿੱਲੜ ਉਹਨਾਂ ਨੂੰ ਵੀ ਬਚਣ, ਚਾਰ ਛਿੱਲੜ ਤੁਹਾਨੂੰ ਵੀ ਬਚਣ, ਠੀਕ ਆ, ਪਰ ਉਹਦੀ ਕੋਈ ਸਲਾਹ ਮਸ਼ਵਰਾ, ਕੋਈ ਉਹਦੀ ਕਹਿ ਲਓ ਕਿ ਤਿਆਰੀ ਤੇ ਹੁੰਦੀ ਆ ਨਾ।
ਜੀ।
ਤੁਹਾਨੂੰ ਹਾਈ ਕੋਰਟ ਨੇ ਸਵਾਲ ਕੀਤਾ ਕਿ ਬਈ ਭੂਮੀਹੀਨ ਮਜ਼ਦੂਰਾਂ ਦਾ ਉਪਜੀਵਕਾ ਦਾ ਕੀ ਹੋਏਗਾ?
ਹੂੰ।
ਤੁਹਾਡੇ ਕੋਲ ਕੋਈ ਉੱਤਰ ਨਹੀਂ ਸੀ।
ਜੀ।
ਤੁਹਾਡੇ ਕੋਲ ਉਹਨਾਂ ਨੇ ਪੁੱਛਿਆ ਕਿ ਵਾਤਾਵਰਣ ਸੰਬੰਧੀ ਜਿਹੜੇ ਪ੍ਰਭਾਵ ਪੈਂਦੇ ਆ, ਉਹਨਾਂ ਦੀ ਅਸੈਸਮੈਂਟ ਕਿੱਥੇ ਆ? ਤੁਹਾਡੇ ਕੋਲ ਕੋਈ ਜਵਾਬ ਨਹੀਂ ਸੀ।
ਹੂੰ। ਜੀ।
ਫਿਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਸਾਡੇ ਕੋਲ ਆਲਰੇਡੀ ਆ, ਕਿ ਕੀ ਉਹਦੇ ਪ੍ਰਬੰਧਾਂ ਨੂੰ ਤੁਸੀਂ ਮੱਦੇਨਜ਼ਰ ਰੱਖਿਆ ਸਾਰੇ ਪਾਸਿਓਂ?
ਹੂੰ।
ਕੀ ਜਵਾਬ ਸੀ?
ਤਾਂ ਕਾਨੂੰਨੀ ਤੌਰ ਤੇ ਹੀ ਇਸ ਜੇ ਆਪਾਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੀਏ ਤੇ ਉਹ ਉੱਥੇ ਘਿਰਦੀ ਸੀ ਹਾਈ ਕੋਰਟ 'ਚ। ਇਹਨਾਂ ਨੇ ਜਦੋਂ ਤੁਸੀਂ ਇੱਕ ਚੀਜ਼ ਦੇਖੋ, ਹਾਈ ਕੋਰਟ ਨੇ ਜਦੋਂ ਕਿਹਾ ਕਿ ਤੁਸੀਂ ਵਾਪਸ ਲੈਣੀ ਆ ਲੈਂਡ ਪੂਲਿੰਗ ਪਾਲਿਸੀ, ਇਹਨਾਂ ਦਾ ਜਵਾਬ ਸੀ ਕਿ ਨਹੀਂ, ਯਾਨੀ ਉਦੋਂ ਤੱਕ ਇਹ ਤਿਆਰ ਨਹੀਂ ਸੀ।
ਹੂੰ। ਨਹੀਂ ਜੀ। ਹੂੰ।
ਕਦੋਂ ਤੱਕ? ਆ ਪਿਛਲੇ ਚਾਰ ਪੰਜ ਦਿਨ ਤੱਕ।
ਜੀ ਜੀ।
ਫਿਰ ਚਾਰ ਪੰਜ ਦਿਨਾਂ 'ਚ ਕੀ ਵਾਪਰਿਆ ਸਰ? ਇਹਨਾਂ ਨੇ ਇੱਕ ਸਰਵੇ ਕਰਾਇਆ। ਹੁਣ ਵਿਚਲੀ ਗੱਲ ਸੁਣ ਲਓ।
ਹੂੰ।
ਇਹਨਾਂ ਨੇ ਇੱਕ ਬੜਾ ਕਾਹਲੀ ਨਾਲ ਸਰਵੇ ਕਰਾਇਆ ਕਿਉਂਕਿ ਇਹਨਾਂ ਦੇ ਕੋਲ ਢਾਂਚਾ ਤੇ ਹੈ ਸਾਰਾ, ਇਹ ਗੱਲ ਤੇ ਮੰਨਣ ਵਾਲੀ ਆ।
ਹੈ ਬਿਲਕੁਲ।
ਇਹਨਾਂ ਨੇ ਇੱਕ ਮਤਲਬ ਕਿ ਉਹ ਲਿਆ ਓਵਰਵਿਊ ਜਿਹਾ ਬਈ ਕੀ ਮਸਲਾ ਹੈ। ਅੰਦਰੋਂ ਜਿਹੜੀ ਕਹਾਣੀ ਨਿਕਲੀ ਆ ਉਹ ਇਹੋ ਨਿਕਲੀ ਕਿ ਜੋ ਤੁਸੀਂ ਮਾੜਾ ਮੋਟਾ ਕੋਈ ਕੀਤਾ ਵੀ ਹੋਏਗਾ, ਫਰਜ਼ ਕਰੋ, ਕਿਉਂਕਿ ਦੇਖੋ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਦੇ ਵਿੱਚ ਅੱਛਾ ਪ੍ਰਭਾਵ ਰੱਖਦੀਆਂ।
ਹੂੰ।
ਸਰਕਾਰ ਆਲਵੇਜ਼ ਮਤਲਬ ਕਿ ਠੀਕ ਨਹੀਂ ਹੁੰਦੀ, ਆਲਵੇਜ਼ ਕਾਮਯਾਬ ਨਹੀਂ ਹੁੰਦੀ, ਤੇ ਨਾ ਹੀ ਉਹ ਪੂਰੀ ਤਰ੍ਹਾਂ ਕਹਿ ਲਓ ਬੁਰੀ ਹੁੰਦੀ ਹੈ।
ਹੂੰ। ਜੀ।
ਕੁਝ ਉਹਦੇ ਅੱਛੇ ਕੰਮ ਹੁੰਦੇ, ਕੁਝ ਅਚੀਵਮੈਂਟਸ ਹੁੰਦੀਆਂ ਨੇ, ਕੁਝ ਉਹਦੀਆਂ ਫੇਲੀਅਰਸ ਹੋ ਗਈਆਂ।
ਹੂੰ। ਜੀ।
ਤਾਂ ਇਹਨਾਂ ਨੂੰ ਜਿਹੜਾ ਮਿਲਿਆ ਨਤੀਜਾ, ਉਹਦਾ ਨਿਚੋੜ ਮਿਲਿਆ ਕਿ ਭਾਈ ਜੋ ਆਪਾਂ ਕੁਝ ਚੰਗਾ ਵੀ ਕੀਤਾ ਹੈ ਨਾ, ਇਸ ਕਹਾਣੀ ਨੇ ਉਹ ਸਭ ਕੁਝ ਧੋ ਦਿੱਤਾ ਜਾਂ ਧੋ ਦੇਣਾ ਹੈ।
ਹੂੰ। ਜੀ।
ਅਸਲ 'ਚ ਇਹ ਇੱਥੋਂ ਡਰ ਗਏ ਕਿ ਕੱਲ੍ਹ ਨੂੰ ਅਸੀਂ ਜਾਣਾ ਲੋਕਾਂ ਦੇ ਵਿੱਚ, ਸਾਡੀ ਸਿੱਖਿਆ ਕ੍ਰਾਂਤੀ, ਯੁੱਧ ਨਸ਼ਿਆਂ ਵਿਰੁੱਧ, ਬੇਅਦਬੀ ਰੋਕਥਾਮ, ਕਾਨੂੰਨ ਦਾ ਯਤਨ ਹੋ ਰਿਹਾ ਵਾ, ਠੀਕ ਹੈ ਨਾ ਜੀ।
ਹੂੰ ਹੂੰ। ਜੀ।
ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਛੇ ਸੌ ਯੂਨਿਟ ਦਿੱਤੀ ਹੋਈ ਹੈ ਇਹਨਾਂ ਨੇ, ਠੀਕ ਹੈ ਨਾ।
ਬਿਲਕੁਲ।
ਉਹ ਉਹਦਾ ਪ੍ਰਭਾਵ ਤੇ ਹੈ ਹੀ ਹੈ ਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਆਪਾਂ ਜੇ ਇੱਕ ਸਮਾਜ ਦੇ ਵਰਗ ਨੂੰ ਦੇਖੀਏ, ਉਹ ਇਹਨਾਂ ਨੇ ਸਬਸਿਡਾਈਜ਼ ਤਾਂ ਉਹਨੂੰ ਕੀਤਾ ਕਿਸੇ ਨਾ ਕਿਸੇ ਤਰੀਕੇ ਨਾਲ।
ਕਾਫੀ ਸਾਰੀਆਂ, ਚਲੋ ਕਾਫੀ ਪਾਲਿਸੀਆਂ ਨੇ ਸ਼ੁਰੂ ਕੀਤੀਆਂ ਨੇ ਜੀ। ਕੀਤਾ ਹੈ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਹਨਾਂ ਨੇ ਸਾਹਿਬਾਂ ਦੀ ਨਾ ਉਹ ਕਲੀ ਗਾਈ ਸੀ ਮਿਰਜ਼ੇ ਦੀ ਨੇ, ਮਾਣਕ ਨੇ, ਕਹਿੰਦਾ ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਤਾਂ।
ਹੂੰ।
ਤਾਂ ਇਹਨਾਂ ਨੇ ਜਦੋਂ ਸਿੱਟਾ ਵੇਖਿਆ ਕਿ ਯਾਰ ਇਹ ਤੇ ਮਤਲਬ ਕਿ ਬਹੁਤ ਬੁਰੀ ਹਾਲਤ ਹੋ ਜਾਏਗੀ ਸਾਡੀ।
ਜੀ ਜੀ ਜੀ।
ਅੱਛਾ, ਹੁਣ ਕਹਾਣੀ ਜਿਹੜੀ ਇੱਕ ਹੋਰ ਸੀ, ਇੱਕ ਤਾਂ ਕਾਨੂੰਨੀ ਪੱਖ ਹੋ ਗਿਆ, ਇੱਕ ਰਾਜਨੀਤਿਕ ਪੱਖ ਹੈ।
ਹੂੰ।
ਇੱਥੇ ਨਹੀਂ, ਤੁਸੀਂ ਦੇਖੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਆ ਗਈ ਸਾਹਮਣੇ, ਉਹ ਲਗਭਗ ਕਹਿ ਲਓ ਕਿ ਨਿਰੋਲ ਪੇਂਡੂ ਚੋਣ ਹੁੰਦੀ ਹੈ।
ਜੀ। ਹੂੰ।
ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਲੋਕਾਂ ਨੇ ਗਲੀਆਂ ਚੋਂ ਭਜਾਉਣਾ ਹੈ।
ਜੀ।
ਗਲੀਆਂ ਚੋਂ ਭਜਾਉਣ ਦਾ ਮਤਲਬ ਕੀ ਹੈ ਕਿ ਜਿਹੜੇ ਇਹਨਾਂ ਦੇ ਨੇਤਾ ਜਾਣਗੇ ਉਹ ਦੋ ਦਿਨ ਜਾਣਗੇ, ਚਾਰ ਦਿਨ ਜਾਣਗੇ ਸਿੱਖਿਆ ਕ੍ਰਾਂਤੀ ਵਾਂਗੂ, ਮੁੜ ਕੇ ਅਗਲਾ ਕਹਿੰਦਾ ਕਿ ਬਈ ਸਾਡੇ ਤੋਂ ਬੇਇੱਜ਼ਤੀ ਨਹੀਂ ਕਰਵਾ ਹੁੰਦੀ,
ਬਿਲਕੁਲ। ਜੀ ਜੀ ਜੀ। ਲੋਕ ਸਿੱਧੇ ਹੋ ਜਾਂਦੇ ਆ, ਸਾਹਮਣੇ ਆ ਜਾਂਦੇ ਆ ਜੀ।
ਠੀਕ ਹੈ ਨਾ ਜੀ। ਲੋਕਲ ਨੇਤਾ ਫਿਰ ਆਪਣੇ ਸਿਰ 'ਚ ਕਿੰਨੀ ਕੁ ਖੇਪ ਪਵਾਏਗਾ, ਉਹ ਤੇ ਤੁਹਾਨੂੰ ਹੀ ਆ ਕੇ ਪਿੱਟੇਗਾ ਨਾ ਕਿ ਫੈਸਲਾ ਤੁਹਾਡਾ।
ਹੂੰ। ਜੀ। ਬਿਲਕੁਲ।
ਅੱਛਾ, ਫਿਰ ਤੀਜੀ ਚੀਜ਼, ਕਿ ਕੁਝ ਬੰਦਿਆਂ ਨੇ ਇਹਨਾਂ ਨੇ ਮਤਲਬ ਕਿ ਇਹ ਗੱਲ ਵੀ ਰੱਖੀ। ਮੈਨੂੰ ਇੱਕ ਜਾਣਕਾਰੀ ਮਿਲੀ ਆ ਕਿ ਇੱਕ ਨੇਤਾ ਨੂੰ ਮਨੀਸ਼ ਸਿਸੋਦੀਆ ਨੇ ਬੁਲਾਇਆ ਪਿਛਲੇ ਦਿਨਾਂ 'ਚ, ਮਤਲਬ ਕਿ ਉਹਦਾ ਕਾਫੀ ਚਰਚਾ ਰਿਹਾ।
ਜੀ ਜੀ। ਹੂੰ। ਚਰਚਾ ਵੀ ਰਿਹਾ ਕਹਿ ਲਓ। ਜੀ ਜੀ।
ਜਿਸ ਵੇਲੇ ਬੁਲਾਇਆ, ਕਿਉਂਕਿ ਉਸਨੇ ਆਵਾਜ਼ ਬੁਲੰਦ ਕੀਤੀ ਸੀ ਸਾਰਿਆਂ ਤੋਂ ਪਹਿਲਾਂ, ਤੁਸੀਂ ਸਮਝ ਗਏ, ਤਾਂ ਮਤਲਬ ਕਿ ਉੱਥੇ ਵੀ ਇਸ ਤਰ੍ਹਾਂ ਦੀ ਚਰਚਾ ਹੋਈ ਆ ਤੇ ਸ਼ਰੇਆਮ ਮਤਲਬ ਕਿ ਇਹ ਕਿਹਾ ਗਿਆ, ਆਰਗੂਮੈਂਟ ਦਿੱਤਾ ਗਿਆ, ਦੱਸਦੇ ਆ ਕਿ ਇਧਰੋਂ ਦਿੱਲੀ ਟੀਮ ਮੰਨੀ ਕਿ ਭਾਈ ਦੇਖੋ ਜੀ, ਜ਼ੀਰਕਪੁਰ ਚ, ਖਰੜ ਚ ਕੀ ਕੁਛ ਹੈ, ਉੱਥੇ ਵੀ ਤੇ ਸਭ ਕੁਛ ਹੈ, ਜੇ ਦੂਜੇ ਸ਼ਹਿਰਾਂ 'ਚ ਹੋ ਜਾਏਗਾ ਤਾਂ ਕੀ ਹੈ।
ਹੂੰ। ਬਿਲਕੁਲ। ਹੂੰ। ਜੀ ਜੀ। ਹੂੰ। ਜੀ।
ਤਾਂ ਉੱਥੇ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਨੇ ਜੋ ਡੈਮੋਗ੍ਰਾਫਿਕ ਚੇਂਜ ਹੈ ਉਹਦਾ ਮੁੱਦਾ ਚੁੱਕਿਆ। ਉਸਨੇ ਕਿਹਾ ਕਿ ਦੇਖੋ, ਮੈਂ ਪਹਿਲਾਂ ਸਿੱਖ ਹਾਂ ਜੀ, ਮੈਂ ਤਾਂ ਉਸ ਲਿਹਾਜ਼ ਨਾਲ ਦੇਖਾਂਗਾ।
ਹੂੰ। ਜੀ।
ਤੇ ਦੱਸਦੇ ਆ ਕਿ ਸਿਸੋਦੀਆ ਸਾਹਿਬ ਦੇ ਦੰਦ ਜੁੜ ਗਏ ਕਿ ਸਾਨੂੰ ਇਕੱਲੇ ਇਹਨਾਂ ਚੀਜ਼ਾਂ ਦੇ ਨਾਲ ਨਹੀਂ, ਅਸੀਂ ਡੈਮੋਗ੍ਰਾਫਿਕ ਚੇਂਜ ਵੱਲ ਜਿਹੜਾ ਜਾ ਰਹੇ ਹਾਂ ਉਹਦਾ ਬਈ।
ਬਿਲਕੁਲ। ਹੂੰ। ਦੂਸਰਾ ਸਾਡੇ ਜਿਹੜੇ ਆਪ ਦੇ ਨੇਤਾ ਨੇ, ਇਹ ਇਹ ਕੱਲ੍ਹ ਖਬਰ 'ਚ ਵੀ ਇਹ ਗੱਲ ਦਾ ਜ਼ਿਕਰ ਹੋਇਆ ਕਿ ਆਪ ਦੇ ਬੰਦੇ ਹੀ ਪੂਰਾ ਸਾਥ ਨਹੀਂ ਦੇ ਰਹੇ ਸੀ ਦਿੱਲੀ।
ਜੀ ਬਿਲਕੁਲ, ਮੈਨੂੰ ਇਹ ਗੱਲ ਮੈਂ ਉਹੀ ਕਹਿ ਰਿਹਾ ਨਾ ਕਿ ਅੰਦਰੂਨੀ ਤੌਰ ਤੇ ਵੀ ਪਾਰਟੀ ਨੂੰ ਲੱਗ ਗਿਆ ਕਿ ਯਾਰ ਔਖਾ ਹੋਏਗਾ, ਕਿਉਂਕਿ ਦੇਖੋ ਮਾਨ ਸਾਹਿਬ ਦੇ ਨਾਲ ਨਾ ਹੈਗੇ ਨੇ ਐਮਐਲਏ, ਪਰ ਉਨੀ ਜ਼ਿਆਦਾ ਨਹੀਂ ਹੈਗੇ।
ਹੂੰ। ਜੀ।
ਹੁਣ ਮੈਂ ਜੇ ਗਿਣਤੀ ਕਰੂੰ ਜਾਂ ਦੱਸੂੰ ਤਾਂ ਥੋੜਾ ਉਹ ਨਹੀਂ ਸਹੀ ਨਹੀਂ ਹੋਏਗਾ, ਪਰ ਉਹਨਾਂ ਦੇ ਨਾਲ ਜਿਹੜਾ ਵਿਧਾਇਕਾਂ ਦੀ ਸਪੋਰਟ ਦਾ ਗਰੁੱਪ ਹੈ ਇੰਨਾ ਵੱਡਾ ਨਹੀਂ ਹੈ।
ਹਾਂਜੀ। ਹੂੰ।
ਪਰ ਤੁਸੀਂ ਭਗਵੰਤ ਮਾਨ ਹੋਰਾਂ ਦੀ ਬਾਡੀ ਲੈਂਗੁਏਜ ਜਾਂ ਉਹਨਾਂ ਦੇ ਭਾਸ਼ਣ ਜਾਂ ਜੋ ਵੀ ਹੈ, ਉਹਦੇ ਤੋਂ ਅੰਦਾਜ਼ਾ ਲਾ ਲਓ ਕਿ ਉਹ ਕਿੰਨੇ ਕੁ ਸਹਿਮਤ ਹੈ।
ਹੂੰ। ਜੀ।
ਯਾਨੀ ਉਹ ਪੂਰਨ ਤੌਰ ਤੇ ਤਾਂ ਖੁਦ ਮਾਨ ਸਾਹਿਬ ਵੀ ਸਹਿਮਤ ਨਹੀਂ ਲੱਗਦੇ ਸੀਗੇ, ਠੀਕ ਹੈ ਨਾ ਜੀ, ਕਿਉਂਕਿ ਅਥਾਰਟੀਆਂ ਦਾ ਤੁਹਾਨੂੰ ਪਤਾ ਹੀ ਆ, ਸਾਰਾ ਕੁਝ ਉਹਨਾਂ ਤੋਂ ਲੈ ਲਿਆ ਗਿਆ ਸੀਗਾ ਇਸ ਤੋਂ ਪਹਿਲਾਂ।
ਸਹਿਮਤ ਨਹੀਂ ਸੀ। ਜੀ ਜੀ। ਹੂੰ।
ਤਾਂ ਉਹ ਜਿਹੜਾ ਇੱਕ ਕਹਿ ਲਓ ਕਿ ਦਿੱਲੀ ਵਾਲਿਆਂ ਦਾ ਸਾਈਡ ਦਾ ਗਰੁੱਪ ਹੈ, ਉਹਦੇ ਵਿੱਚੋਂ ਵੀ ਕੁਝ ਬੰਦੇ ਜਿਹੜੇ ਸੀਗੇ ਉਹ ਨਾ ਖੁਸ਼ ਸੀ।
ਜੀ ਜੀ।
ਹਾਂ, ਕੁਝ ਬੰਦੇ ਇਹਨਾਂ ਦੇ ਜਿਹੜੇ ਸੀ ਖਾਸ ਤੌਰ ਤੇ ਲੁਧਿਆਣੇ ਨਾਲ ਜੁੜੇ ਜਿਹੜੇ ਇਹਨਾਂ ਦੇ ਕੁਝ ਨੇਤਾ ਨੇ, ਜਿਨ੍ਹਾਂ ਦੀ ਦਿੱਲੀ ਦਰਬਾਰੇ ਚੰਗੀ ਪਹੁੰਚ ਆ, ਉਹਨਾਂ ਨੇ ਅਸਲ 'ਚ ਸਤਿੰਦਰ ਜੈਨ ਨੂੰ ਮਤਲਬ ਜਾਂ ਜੈਨ ਨੇ ਕਹਿ ਲਓ ਕਿ ਉਹਨਾਂ ਨੇ ਇੱਕ ਸਨਕ ਪੈਦਾ ਕੀਤੀ ਕਿ ਜੋ ਦਿੱਲੀ ਦੇ ਵਿੱਚ ਸੈਨਿਕ ਫਾਰਮ ਹੈ, ਫਾਰਮ ਹਾਊਸਸ ਟਾਈਪ, ਕਿ ਲੁਧਿਆਣੇ ਦੇ ਏਰੀਏ ਦੇ ਬਾਹਰ ਉਹ ਕੱਢੇ ਜਾਣ।
ਹੂੰ। ਜੀ ਜੀ। ਹੂੰ। ਜੀ ਜੀ।
ਯਾਨੀ ਉਹਨਾਂ ਦੀ ਕੀਮਤ ਅੱਜ ਤੁਸੀਂ ਦੇਖੋ ਨਾ, ਜਿਹੜਾ ਦਿੱਲੀ ਦਾ ਭੇਤੀ ਆ ਨੇੜ ਤੇੜ ਦਾ, ਉਹ ਤੁਹਾਨੂੰ ਦੱਸੇਗਾ ਕਿ ਉੱਥੇ ਕੀ ਕੀ ਕੀਮਤ ਆ।
ਜੀ। ਹੂੰ ਹੂੰ।
ਵੀ ਸ਼ਾਨਦਾਰ ਪਾਰਟੀਆਂ ਸ਼ਾਰਟੀਆਂ ਜੋ ਚੱਲਦੀਆਂ, ਐਲੀਟ ਕਲਾਸ, ਵੱਡੇ ਵੱਡੇ ਉਦਯੋਗਪਤੀ ਜੋ ਕਰਦੇ ਆ, ਕਿ ਉਹਨਾਂ ਨੂੰ ਉਹ ਚੀਜ਼ ਬਣਾ ਕੇ ਦਿੱਤੀ ਜਾਵੇ, ਬਹੁਤ ਮੁਨਾਫਾ ਖੱਟਿਆ ਜਾਵੇ।
ਜੀ। ਹੂੰ।
ਪਰ ਉਹ ਫਿਰ ਸੈਂਟੀਮੈਂਟ ਨੂੰ ਭੁੱਲ ਗਏ। ਕੁਛ ਨੇਤਾ ਇਹਨਾਂ ਦੇ ਇੱਧਰ ਆਏ, ਉਹਨਾਂ ਨੇ ਦਿਸ਼ਾ ਦਿਖਾਈ ਵੀ ਆ, ਪਰ ਜਿਵੇਂ ਮੈਂ ਕਿਹਾ ਕਿ ਚਾਹੇ ਉਹ ਦਿੱਲੀ ਵਾਲਿਆਂ ਦਾ ਗਰੁੱਪ ਵੀ ਸੀਗਾ ਨਾ ਪੰਜਾਬ ਵਾਲਾ, ਉਹਨਾਂ ਦੀ ਮਤਲਬ ਕਿ ਹਮਾਇਤ ਵਾਲਾ ਖੁੱਲ੍ਹੇ ਰੂਪ 'ਚ, ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਸੀ।
ਜੀ ਜੀ। ਹੂੰ।
ਇੱਕ ਇਹ ਡਰ ਹੋ ਗਿਆ।
ਜੀ।
ਫਿਰ ਜਿਵੇਂ ਸਿਆਸੀ ਆਪਾਂ ਗੱਲ ਕਰ ਰਹੇ ਸੀ, ਉਹ ਗੱਲ ਵਿੱਚ ਰਹਿ ਗਈ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਤਰਨ ਤਾਰਨ ਦੀ ਬੜੀ ਇਹਨਾਂ ਨੂੰ ਚੁਣੌਤੀ ਵੱਡੀ ਮਿਲ ਗਈ, ਕਿਉਂਕਿ ਰੱਖੜ ਪੁੰਨੇ ਵਾਲਾ ਇਕੱਠ ਦੇਖ ਲਓ ਤੁਸੀਂ, ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਜਿਹੜੇ ਨੇ ਉਹ ਉੱਥੇ ਖੜੇ ਪੈਰ ਬਾਬਾ ਬਕਾਲਾ ਨਹੀਂ ਪਹੁੰਚੇ, ਈਟੀਓ ਸਾਹਿਬ ਨੂੰ ਉਸ ਰੈਲੀ ਦੀ ਪ੍ਰਧਾਨਗੀ ਕਰਨੀ ਪਈ।
ਹਾਂ, ਬਿਲਕੁਲ। ਜੀ। ਹੂੰ। ਜੀ।
ਠੀਕ ਹੈ ਜੀ। ਪਰ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਇਹਨਾਂ ਦੇ ਇਕੱਠ ਦੇ ਵਿੱਚ, ਜਿਵੇਂ ਆਮ ਆਪਾਂ ਦੇਖਦੇ ਹੀ ਹਾਂ ਕਿ ਮਜ਼ਦੂਰ ਤਬਕੇ ਨੂੰ ਲੈ ਗਏ, ਰਸ਼ ਤਾਂ ਕਰ ਲਿਆ ਇਹਨਾਂ ਨੇ, ਪਰ ਜਿਹੜਾ ਉਹਨਾਂ ਦਾ ਅਕਾਲੀ ਦਲ ਵਾਰਸ ਪੰਜਾਬ ਦੇ ਵਾਲਿਆਂ ਦਾ ਇਕੱਠ ਸੀ, ਉਹ ਆਪ ਮੁਹਾਰੇ ਇਕੱਠ ਸੀ ਤੇ ਉਹ ਆਪ ਮੁਹਾਰੇ ਦੱਸਦਾ ਵੀ ਸੀਗਾ, ਤਾਂ ਉਹ ਸਾਰਾ ਜਿਹੜਾ ਮਾਝੇ ਤੇ ਇਫੈਕਟ ਪੈਂਦਾ ਇਹਨਾਂ ਚੀਜ਼ਾਂ ਦਾ ਕਿ ਚੁਣੌਤੀ ਉੱਥੇ ਬਣਦੀ ਆ।
ਜੀ। ਹੂੰ। ਦੱਸਦਾ ਵੀ ਸੀ, ਬਿਲਕੁਲ। ਹੂੰ, ਇੱਕ ਵੱਡੀ ਫਿਕਰ ਦਾ ਪੈਦਾ ਕਰਦਾ ਹੈ, ਬਿਲਕੁਲ।
ਠੀਕ ਹੈ ਨਾ ਜੀ। ਸੋ ਕਹਿਣ ਦਾ ਭਾਵ ਇਹ ਆ ਕਿ ਇੱਕ ਚੁਣੌਤੀ ਫਿਰ ਇਹਨਾਂ ਨੇ ਉਹ ਦੇਖੀ ਆ।
ਜੀ।
ਤੋ ਸਾਰੀਆਂ ਜੇ ਆਪਾਂ ਪਰਿਸਥਿਤੀਆਂ ਦੇ ਮੱਦੇਨਜ਼ਰ ਇਸ ਸਿੱਟੇ ਤੇ ਪਹੁੰਚੀਏ ਕਿ ਕੋਈ ਲੈਂਡ ਪੂਲਿੰਗ ਪਾਲਿੰਗ ਦੀ ਵਾਪਸੀ ਨਹੀਂ ਹੋਣੀ।
ਹੂੰ।
ਹੁਣ ਤੇ ਇਹ ਆਪਦੀ ਵਾਪਸੀ ਤੋਂ ਚਿੰਤਤ ਹੈ ਕਿ ਵਾਪਸੀ ਹੋ ਜਾਏਗੀ ਦੁਬਾਰਾ ਸੱਤਾ 'ਚ, ਤੋ ਲੈਂਡ ਪੂਲਿੰਗ ਤਾਂ ਭੁੱਲ ਹੀ ਜਾਓ, ਇਹ ਤੇ ਹੁਣ ਬੀਤ ਗਏ ਦੀ ਗੱਲ ਹੋ ਗਏ, ਇਹ ਤੇ ਹੁਣ ਬੀਤ ਗਏ ਦੀ ਗੱਲ ਆ।
ਜੀ ਜੀ ਜੀ। ਹੂੰ।
ਤੇ ਇਹਨਾਂ ਦੇ ਆਪਣੇ ਬੰਦੇ ਵੀ ਨਾਖੁਸ਼ ਸੀਗੇ।
ਹੂੰ।
ਹਾਂ ਠੀਕ ਆ, ਪਹਿਲਾਂ ਪਹਿਲਾਂ ਇਹਨਾਂ ਨੇ ਬੜਾ ਜ਼ੋਰ ਲਾਇਆ, ਫਿਰ ਜਦੋਂ ਇਹਨਾਂ ਨੇ ਵੇਖਿਆ ਕਿ ਬਈ ਇਹ ਤੇ ਮਾਮਲਾ ਜਿਹੜਾ ਕਸੂਤਾ ਹੋ ਗਿਆ। ਔਰ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ।
ਜੀ।